ਕਾਂਡ ਬਾਈਵਾ ਇਸ ਦੌਰਾਨ ਜਵਾਲਾ ਸਿੰਘ ਗੁਜ਼ਰ ਗਿਆ ਉਹਦੀ ਉਮਰ ਵੀ ਤਾਂ 80ਆਂ ਤੋਂ ਉੱਤੇ ਸੀ ਉਹਨੂੰ ਕੋਈ ਬਿਮਾਰੀ ਨਹੀਂ ਸੀ ਚੰਗਾ ਭਲਾ ਤੁਰਿਆ ਫਿਰਦਾ ਸੀ ਉਹ ਮੰਜੇ ਉੱਤੇ ਪੈ ਕੇ ਨਹੀਂ ਮਰਿਆ ਬਸ ਚੱਲਦਾ ਫਿਰਦਾ ਹੀ ਮੁੱਕ ਗਿਆ ਪਿੰਡ ਵਿੱਚ ਗੱਲਾਂ ਹੋ ਰਹੀਆਂ ਸਨ ਇਹੋ ਜਿਹੀ ਮੌਤ ਰੱਬ ਹਰ ਕਿਸੇ ਨੂੰ ਦੇਵੇ ਰਾਤ ਨੂੰ ਰੋਟੀ ਖਾ ਕੇ ਤੇ ਦੁੱਧ ਪੀ ਕੇ ਪਿਆ ਤੜਕੇ ਨੂੰ ਨਹੀਂ ਸੀ ਲੋਕ ਆਖਦੇ ਭਾਗ ਵਾਲਾ ਤਾਂ ਪਰਿਆ ਪਰਿਵਾਰ ਛੋੜ ਕੇ ਗਿਆ ਜਵਾਲਾ ਸਿੰਘ ਦੀ ਘਰ ਵਾਲੀ 20 ਸਾਲ ਪਹਿਲਾਂ ਗੁਜ਼ਰ ਗਈ ਸੀ ਉਹ ਵੀ ਇਵੇਂ ਜਿਵੇਂ ਹੀ ਤੁਰਦੀ ਫਿਰਦੀ ਮੁੱਕੀ ਸੀ ਤਾਂ ਆਪ ਸਰਵਾ ਕੁਝ ਵੀ ਨਹੀਂ ਸੀ ਜਵਾਲਾ ਸਿੰਘ ਦਾ ਇੱਕੋ ਮੁੰਡਾ ਸੀ ਸੱਸ ਦੀ ਥਾਂ ਬੋ ਨੇ ਲੈ ਲਈ ਜਿਸ ਮੇਲਕੌਰ ਦਾ ਸੁਭਾਓ ਸੱਸ ਨਾਲੋਂ ਵੀ ਚੰਗਾ ਸੀ ਕੁਝ ਸਾਲਾਂ ਬਾਅਦ ਹੀ ਉਹ ਘਰ ਦੀ ਮਾਲਕਣ ਬਣ ਗਈ ਪੰਜ ਕਰੇ 50 ਕਰੇ ਉਹਨੂੰ ਕੋਈ ਰੋਕਦਾ ਢੋਕਦਾ ਨਹੀਂ ਸੀ ਜਵਾਲਾ ਸਿੰਘ ਦੇ ਅਗਾਹ ਤਿੰਨ ਪੋਤੇ ਸਨ ਤਿੰਨੇ ਜਵਾਲਾ ਸਿੰਘ ਨੇ ਆਪ ਵਿਆਹੇ ਪੁੱਤਾਂ ਦੇ ਵੀ ਅੱਗੇ ਜੁਆਕ ਸਨ ਜੁਆਲਾ ਸਿੰਘ ਮਰੇ ਤੋਂ ਮੈੰਗਲ ਹੋਰ ਵੀ ਉਦਾਸ ਹੋ ਗਿਆ ਚਾਹੇ ਜਿਸ ਮੇਲ ਕੋਰ ਉਦੀ ਮਾਸ ਮਾਨਸੀ ਉਹਦਾ ਮੋਹ ਕਰਦੀ ਪਰ ਜੁਆਲਾ ਸਿੰਘ ਦੀ ਗੱਲ ਹੋਰ ਸੀ ਜਿਵੇਂ ਉਹਦਾ ਪਿਓ ਮਰ ਗਿਆ ਹੋਵੇ ਜੁਆਲਾ ਸਿੰਘ ਜਿਉਂਦੇ ਤੋਂ ਹੀ ਮੈੰਗਲ ਜ਼ਿੱਦ ਕਰਦਾ ਆ ਰਿਹਾ ਸੀ ਕਿ ਉਹ ਵਾਪਸ ਆਪਣੇ ਪਿੰਡ ਜਾਣਾ ਚਾਹੁੰਦਾ ਹੈ ਉਹਦਾ ਭਰਾ ਗੁਜ਼ਰ ਗਿਆ ਹੈ ਪਰ ਜਾਈ ਇਕੱਲੀ ਹੈ ਘਰ-ਬਾਰ ਸਭ ਕੁਝ ਹੈ ਉਹਦਾ ਉਹ ਉੱਥੇ ਜਾ ਕੇ ਵਸੇਗਾ ਕੋਈ ਆਪਣਾ ਕਾਰੋਬਾਰ ਕਰੇਗਾ ਉਹਦੇ ਪਿੰਡ ਨਾਲ ਹੀ ਮੰਡੀ ਸਕੂਲ ਹੈ ਜੱਸੀ ਉੱਥੇ ਪੜੇਗਾ ਜੋ ਅਲਾ ਸਿੰਘ ਮਹੰਗਲ ਦੀਆਂ ਗੱਲਾਂ ਸੁਣ ਕੇ ਹੱਸਣ ਲੱਗਦਾ ਹਰ ਵਾਰ ਇਹੀ ਆਖਦਾ ਇੰਨਾ ਕਰ ਲੈ ਜੋ ਕਰਨਾ ਹੈ ਭਾਈ ਖੇਤੀ ਕਰ ਲੈ ਜ਼ਮੀਨ ਦੇ ਦਿੰਦੇ ਹਾਂ ਬੈਠਕ ਤਾਂਵੇਂ ਦਿੱਤੀ ਹੋਈ ਹੈ ਜੱਸੀ ਪੜਦਾ ਪੜੀ ਜਾਏ ਇਹਨੂੰ ਇੱਥੇ ਹੀ ਵਿਆਹਾਂਗੇ ਜਵਾਲਾ ਸਿੰਘ ਦਾ ਪੁੱਤਰ ਬਲਵੰਤ ਸਿੰਘ ਰੱਬੀ ਰੂਸੀ ਘਰ ਕਬੀਲਦਾਰੀ ਵਿੱਚ ਉਹਦਾ ਕੋਈ ਦਖਲ ਨਹੀਂ ਸੀ ਕੰਮ ਵਿੱਚ ਧਿਆਨ ਰੱਖਦਾ ਕਬੀਲਦਾਰੀ ਜਵਾਲਾ ਸਿੰਘ ਦੇ ਹੱਥ ਸੀ ਜਾਂ ਫਿਰ ਬਲਵੰਤ ਸਿੰਘ ਦੀ ਬਹੂ ਜਸਮੀਲ ਕੌਰ ਦੇ ਹੱਥ ਹੁਣ ਜਦੋਂ ਜਵਾਲਾ ਸਿੰਘ ਨਹੀਂ ਸੀ ਤਾਂ ਵੀ ਬਲਵੰਤ ਸਿੰਘ ਨੇ ਕਬੀਲਦਾਰੀ ਨਹੀਂ ਸੰਭੀ ਉਹ ਤਾਂ ਖੇਤ ਜਾਂਦਾ ਕੰਮ ਕਰਦਾ ਗੱਲਾਂ ਕਰਦਾ ਤਾਂ ਫਸਲਾਂ ਨਾਲ ਗੱਲਾਂ ਕਰਦਾ ਉਹਨੇ ਤਾਂ ਹੁਣ ਜਸਮੀਲ ਕੌਰ ਨਾਲ ਵੀ ਕਦੇ ਬੈਠ ਕੇ ਗੱਲ ਗੁਰਬਤ ਨਹੀਂ ਕੀਤੀ ਸੀ ਮਹਿੰਗਲ ਨਾਲ ਉਹ ਮਸਾਂ ਹੀ ਗੱਲ ਕਰਦਾ ਬਲਵੰਤ ਦੇਵਤਾ ਆਦਮੀ ਸੀ ਨਾ ਚੜੀਦੀ ਨਾ ਲਥੀ ਜਦੋਂ ਸਰਦਾਰੋ ਮਰੀ ਤਾਂ ਇੱਕ ਦਿਨ ਮਹੰਗਲ ਨੂੰ ਗਮਗੀਨ ਬੈਠਾ ਦੇਖ ਕੇ ਬਲਵੰਤ ਨੇ ਉਹਦੇ ਮੋਢੇ ਉੱਤੇ ਹੱਥ ਧਰਿਆ ਤੇ ਸਿਰਫ ਇੰਨਾ ਹੀ ਕਿਹਾ ਬਸ ਹੁਣ ਜਦੋਂ ਮਹੰਗਲ ਜਸਮੇਲ ਕੋਰ ਨਾਲ ਉੱਚੀ ਉੱਚੀ ਬੋਲ ਕੇ ਗੱਲਾਂ ਕਰਦਾ ਤੇ ਜ਼ੋਰ ਦਿੰਦਾ ਕਿ ਉਹਨੇ ਇੱਥੋਂ ਜਾਣਾ ਹੈ ਤਾਂ ਬਲਵੰਤ ਸਿੰਘ ਸੁਣਦਾ ਰਹਿੰਦਾ ਅਖੀਰ ਇੱਕ ਦਿਨ ਉਸਨੇ ਮਹੰਗਲ ਨੂੰ ਕਿਹਾ ਇੱਥੋਂ ਕਿਉਂ ਜਾਣਾ ਭਾਈ ਤੂੰ ਉਰੇ ਹੀ ਰਹਿ ਪਰ ਮ엥ਗਲ ਨੇ ਆਪਣੀ ਜ਼ਿੱਦ ਨਹੀਂ ਛੱਡੀ ਜਿਸ ਮੇਲਕੌਰ ਵਿਉ ਦੀ ਨਿੱਤ ਦੀ ਗੱਲ ਤੋਂ ਅੱਕੀ ਪਈ ਸੀ ਉਹ ਉਹਨੂੰ ਬਹੁਤ ਸਮਝਾ ਸਮਝਾ ਥੱਕ ਚੁੱਕੀ ਸੀ ਪਰ ਉਹ ਸਮਝਦਾ ਨਹੀਂ ਸੀ ਬੱਚਿਆਂ ਵਾਲੀ ਹਿੰਡ ਸੀ ਅੜੀ ਫੜ ਰੱਖੀ ਸੀ ਬਸ ਅਖੀਰ ਜਿਸਮੇਲਕੌਰ ਨੇ ਕਿਹਾ ਜਾਨਣਾ ਤਾਂ ਜਾ ਫਿਰ ਪਰ ਜੱਸੀ ਨਾ ਇੱਠਾ ਛੋੜ ਜਾ ਉਹ ਇਹ ਵੀ ਨਹੀਂ ਮੰਨਦਾ ਸੀ ਮ엥ਗਲ ਦੀ ਤਿਆਰੀ ਹੋ ਗਈ ਜੱਸੀ ਜਾਣਾ ਨਹੀਂ ਚਾਹੁੰਦਾ ਸੀ ਰੋਣ ਲੱਗਦਾ ਜਾਂ ਕਿਧਰੇ ਲੁਕ ਜਾਂਦਾ ਪਰ ਮੰਗਲ ਉਹਦੇ ਵੱਲ ਕੂਰ ਕੇ ਦੇਖਦਾ ਤਾਂ ਉਹ ਚੁੱਪ ਹੋ ਜਾਂਦਾ ਜਿਸ ਮੇਲਕੌਰ ਨੇ ਪਰੇਮਨ ਨਾਲ ਕਿਹਾ ਮੰਗਲ ਚਲਿਆ ਜਾ ਫਿਰ ਮਹਿਸਾ ਵਿੱਚੋਂ ਇੱਕ ਮੈਸ ਲੈ ਜਾ ਜੋ ਵੀ ਤੈਨੂੰ ਪਸੰਦ ਹੈ ਦੁੱਧ ਪੀਣ ਨੂੰ ਮੈਸ ਦੇਨੀ ਆ ਮੈਂ ਤੈਨੂੰ ਮੰਗਲ ਜਿਸਮੇਲਕੌਰ ਦੀ ਗੱਲ ਸੁਣ ਕੇ ਮੋਹ ਵਿੱਚ ਰੋਣ ਲੱਗ ਪਿਆ ਆਪਣੇ ਲੀੜੇ ਕੱਪੜੇ ਸਾਂਭ ਲੇ ਜੱਸੀ ਦੇ ਕੱਪੜੇ ਘਰ ਦੇ ਜੋਕਾਂ ਨੇ ਉਹਦੇ ਝੋਲੇ ਵਿੱਚ ਪਾ ਦਿੱਤੇ ਉਹਦੀਆਂ ਕਿਤਾਬਾਂ ਕਾਪੀਆਂ ਇੱਕ ਅਲੱਗ ਝੋਲੇ ਵਿੱਚ ਸਨ ਇਹ ਝੋਲਾ ਉਹਦਾ ਸਕੂਲ ਵਾਲਾ ਬਸਤਾ ਸੀ ਉਹ ਉਦੋਂ 7ਵੀਂ ਜਮਾਤ ਵਿੱਚ ਸੀ 13-14 ਸਾਲ ਦੀ ਉਮਰ ਹੋਵੇਗੀ ਮੈੰਗਲ ਆਪ ਮੱਝ ਨਹੀਂ ਖੋਲ ਰਿਹਾ ਸੀ ਚੁੱਪ ਖੜਾ ਸੀ ਨਾ ਹੀ ਇਹ ਆਖਦਾ ਸੀ ਕਿ ਆਪੇ ਦੇ ਦਿਓ ਜਿਹੜੀ ਦੇਣੀ ਹੈ ਜਸਮੇਲ ਕੌਰ ਨੇ ਆਪ ਹੀ ਫਿਰ ਇੱਕ ਮੱਝ ਕਿੱਲੇ ਤੋਂ ਖੋਲੀ ਇਹਦੇ ਮਗਰ ਕੁਝ ਨਹੀਂ ਸੀ ਪਰ ਦੁੱਧ ਦਿੰਦੀ ਘੱਟੀ 2 ਮਹੀਨੇ ਦੀ ਹੋ ਕੇ ਮਰ ਗਈ ਸੀ ਮੱਝ ਹੁਣ ਪਹਾੜੇ ਉੱਤੇ ਮਿਲਦੀ ਜਸਮੇਲ ਕੌਰ ਨੇ ਇਹ ਵੀ ਦੇਖਿਆ ਸੀ ਕੱਟਰੂ ਵਾਲੀ ਮੱਝ ਐਨੀ ਦੂਰ ਕਿਵੇਂ ਪਹੁੰਚੇਗੀ ਕੱਟਰੂ ਤਾਂ ਰਾਹ ਵਿੱਚ ਹੀ ਮਰ ਜਾਏਗਾ ਕੱਟਰੂ ਤਾਂ ਨਾ ਤੁਰੇ ਨਾ ਚੁੱਕਿਆ ਜਾਵੇ ਮਹੰਗਲ ਨੇ ਮੱਝ ਦਾ ਰੱਸਾ ਫੜ ਲਿਆ ਮੱਥੇ ਨੂੰ ਲਾਇਆ ਛੱਡ ਦਿੱਤੀ ਪਿਓ ਪੁੱਤ ਨੇ ਲਹਿਲ ਖੁਰਦ ਛੱਡ ਦਿੱਤੀ ਉਹਨਾਂ ਨੇ ਇਹ ਮਿੱਟੀ ਜਿਸ ਮਿੱਟੀ ਵਿੱਚ ਸਰਦਾਰੋ ਦੀ ਮਿੱਟੀ ਬਸਮ ਹੋ ਗਈ ਸੀ ਛੱਡ ਦਿੱਤੀ ਉਹਨਾਂ ਨੇ ਉਹ ਮਿੱਟੀ ਜਿਸ ਮਿੱਟੀ ਵਿੱਚੋਂ ਐਨੇ ਵਰਿਓ ਅੰਨ ਪਾਣੀ ਖਾਂਦੇ ਰਹੇ ਸਨ ਸਾਰਾ ਪਰਿਵਾਰ ਉਹਨਾਂ ਨੂੰ विदा ਕਰਨਾ ਆ ਮਹਿੰਗਲ ਦੀਆਂ ਅੱਖਾਂ ਭਰੀਆਂ ਹੋਈਆਂ ਸਨ ਜੱਸੀ ਦੀਆਂ ਅੱਖਾਂ ਵਿੱਚ ਪਾਣੀ ਸੀ ਮੱਜ ਨੇ ਰੜਾਟ ਪਾਇਆ ਹੋਇਆ ਸੀ ਉਧਰ ਪਰਿਵਾਰ ਦੇ ਜਵਾਕਾਂ ਦੀਆਂ ਅੱਖਾਂ ਗਿੱਲੀਆਂ ਸਨ ਜਸਮੇਲ ਕੌਰ ਨੇ ਜੱਸੀ ਨੂੰ ਇੱਕ ਨਾਲ ਲਾ ਕੇ ਪਿਆਰ ਦਿੱਤਾ ਜੱਸੀ ਦੀਆਂ ਲਹਿਰਾਂ ਨਿਕਲ ਗਈਆਂ ਉਹਨੂੰ ਚੁੱਪ ਕਰਾ ਕੇ ਤੇ ਪਰਾਂ ਲੈ ਜਾ ਕੇ ਜਸਮੇਲ ਕੌਰ ਨੇ ਉਹਦੇ ਕੰਨ ਵਿੱਚ ਕੁਝ ਆਖਿਆ ਪਹਿਲਾਂ ਉਹ ਲਹਿਰੇ ਗਾ ਕੇ ਤੋਂ ਪੁੱਛਦੇ ਪੁਛਾਉਂਦੇ ਪਿੰਡਾਂ ਨੂੰ ਹੋ ਗਏ ਮੰਗਲ ਨੇ ਲੇਹਲ ਖੁਰਦਹੀ ਸਿਆਣੇ ਬੰਦਿਆਂ ਤੋਂ ਪਿੰਡਾਂ ਦਾ ਰਾਹ ਪੁੱਛ ਲਿਆ ਸੀ ਤੇ ਫਿਰ ਜੱਸੀ ਨੂੰ ਉਹਨੇ ਕਿਹਾ ਸੀ ਕਿ ਉਹ ਇਹਨਾਂ ਪਿੰਡਾਂ ਦੇ ਨਾਂ ਆਪਣੀ ਕਿਸੇ ਕਾਪੀ ਵਿੱਚ ਲਿਖ ਲਵੇ ਤੜਕੇ ਸਵੇਹਾ ਦੇ ਚੱਲੇ ਹੋਏ ਉਹ ਦਿਨ ਛੇਪਦੇ ਨੂੰ ਥੰਮਣ ਵਾਲੇ ਪਹੁੰਚ ਗਏ ਖਾਸੇ ਸਾਰੇ ਪਰੌਂਠੇ achar ਤੇ ਗੰਡੇ ਇੱਕ ਵੱਡੇ ਪੂਨੇ ਵਿੱਚ ਬੰਨ ਕੇ ਜਸਮੇਲ ਕੌਰ ਨੇ ਉਹਨਾਂ ਨੂੰ ਦਿੱਤੇ ਸਨ ਰਾਹਾਂ ਵਿੱਚ ਤਿੰਨ ਥਾਂ ਬੈਠ ਕੇ ਉਹਨਾਂ ਨੇ ਰੋਟੀ ਖਾਧੀ ਸੀ ਮੱਝ ਵੀ ਦਮ ਲੈ ਲੈਂਦੀ ਦੋ ਪਿੰਡਾਂ ਵਿੱਚ ਚਾਹ ਪੀਤੀ ਫਿਰਨੀ ਉੱਤੇ ਕਰਸਨ ਚੰਗੇ ਬੰਦੇ ਸਨ ਖਾਂਦੇ ਪੀਂਦੇ ਲੋਕ ਮੱਝ ਨੂੰ ਤੜਕੇ ਚੋਕੇ ਉਹ ਤੁਰੇ ਸਨ ਥੰਮਣ ਵਾਲੇ ਆਥਣੇ ਆ ਕੇ ਉਹਨੇ ਦੁੱਧ ਨਹੀਂ ਦਿੱਤਾ ਬੈਠ ਗਈ ਤੇ ਬੈਠੀ ਹੀ ਰਹੀ ਮਹੰਗਲ ਨੇ ਡੰਡੇ ਮਾਰ ਕੇ ਉਹਨੂੰ ਖੜੀ ਕੀਤਾ ਸੀ ਚਾਟ ਨੂੰ ਮੂੰਹ ਨਹੀਂ ਲਾਇਆ ਨਾ ਦੁੱਧ ਲਾਇਆ ਫੇਰ ਬੈਠ ਗਈ ਇੰਨਾ ਲੰਮਾ ਪੈਂਡਾ ਮਾਰ ਕੇ ਉਹ ਪੂਰਾ ਥੱਕ ਗਈ ਸੀ ਥੰਮਣ ਵਾਲੇ ਜਾਣ ਤੋਂ ਪਹਿਲਾਂ ਹੀ ਮਹੰਗਲ ਦੀ ਹਵਾ ਉੱਥੇ ਪਹੁੰਚੀ ਹੋਈ ਸੀ ਪਰ ਕਿਸੇ ਨੂੰ ਇਹ ਪਤਾ ਨਹੀਂ ਸੀ ਕਿ ਉਹਦਾ ਇੱਕ ਮੁੰਡਾ ਵੀ ਹੈ ਉਹ ਉਪਰਿਆਂ ਵਾਂਗ ਪਿੰਡ ਵੜੇ ਸਨ ਕਿਸੇ ਨੇ ਵੀ ਮਹੰਗਲ ਨੂੰ ਸਿਆਣਿਆ ਨਹੀਂ ਉਹਦੀਆਂ ਦਾੜੀ ਮੁੱਛਾਂ ਵਧੀਆਂ ਹੋਈਆਂ ਸਨ ਦਾੜੀ ਵਿੱਚ ਕੋਈ ਕੋਈ ਚਿੱਟਾ ਵਾਲ ਸੀ ਦਾੜੀ ਮੁੱਛਾਂ ਇੰਨੀਆਂ ਫੈਲੀਆਂ ਹੋਈਆਂ ਸਨ ਕਿ ਚਿਹਰੇ ਦਾ ਪਤਾ ਹੀ ਨਹੀਂ ਲੱਗਦਾ ਸੀ ਟਿਲਕੀ ਹੋਈ ਪਗੜੀ ਨੇ ਚਿਹਰੇ ਨੂੰ ਹੋਰ ਵੀ ਟੱਕ ਲਿਆ ਮਹੰਗਲ ਨੇ ਬੰਦੇ ਸਿਆਣ ਲਈ ਸਨ ਪਰ ਕਿਸੇ ਨੂੰ ਬੁਲਾਇਆ ਨਹੀਂ ਸੋਚਿਆ ਸੀ ਕੱਲ ਨੂੰ ਹੀ ਗੱਲ ਕਰਾਂਗੇ ਇਹਨਾਂ ਨਾਲ ਉਹ ਅੱਖਾਂ ਵਿੱਚ ਹੀ ਹੱਸਦਾ ਉਹਦੇ ਬੁੱਲ ਕਦੇ ਸੁੰਗੜਦੇ ਕਦੇ ਫੈਲ ਜਾਂਦੇ ਉਹ ਕਦੇ ਖੁਸ਼ ਹੁੰਦਾ ਕਦੇ ਹੈਰਾਨ ਉਹ ਜਿੱਥੋਂ ਵੀ ਲੰਘ ਗਿਆ ਸੋ ਲੰਘ ਗਿਆ ਮੁੜ ਕੇ ਨਹੀਂ ਚੱਕਿਆ ਸੱਥਾਂ ਵਿੱਚ ਬੈਠੇ ਲੋਕ ਜ਼ਰੂਰ ਹੈਰਾਨ ਹੁੰਦੇ ਤੇ ਗੱਲ ਕਰਦੇ ਕਿ ਇਹ ਕੌਣ ਹੋਇਆ ਬਈ ਕੀ ਦੇ ਜਾਣਾ ਹੈ ਘਰ ਦਾ ਬਾਰ ਖੁੱਲਾ ਸੀ ਮੱਝ ਦਾ ਰੱਸਾ ਜੱਸੀ ਨੂੰ ਫੜਾ ਕੇ ਪਹਿਲਾ ਮੈਂਗਲ ਅੰਦਰ ਗਿਆ ਪ੍ਰਸਿੰਨੀ ਚੁੱਲ੍ਹੇ ਮੂਰੇ ਬੈਠੀ ਦਾਲ ਰਿੰਨ ਰਹੀ ਸੀ ਘਾਟਾ ਗੁੰਨ ਕੇ ਥਾਲੀ ਵਿੱਚ ਪੋਣੇ ਨਾਲ ਟਕਿਆ ਪਿਆ ਸੀ ਚੁੱਲ੍ਹੇ ਵਿੱਚ ਛੀਟੀਆਂ ਦਾ ਕੋਈ ਕੋਈ ਡੱਕਾ ਸੁਟਦੀ ਤੇ ਬਲ ਰਹੀਆਂ ਛੀਟੀਆਂ ਦੇ ਰੁਗ ਨੂੰ ਅਗਾਹ ਕਰਦੀ ਉਹ ਨਿਸ਼ਚਿੰਤ ਜਹੀ ਬੈਠੀ ਸੀ ਅੱਗ ਲਟਲਟ ਬਲਣ ਲੱਗਦੀ ਤਾਂ ਉਹ ਦੋਵੇਂ ਹੱਥ ਜੋੜਦੀ ਤੇ ਮੱਥੇ ਨੂੰ ਲਾ ਕੇ ਬੈਠ ਜਾਂਦੀ ਮੈੰਗਲ ਨੇ ਖੰਗੂਰ ਮਾਰੀ ਉਹ ਮੱਥੇ ਤੋਂ ਹੱਥ ਪਰਾਂ ਹਟਾ ਕੇ ਵੇੜੇ ਵੱਲ ਗੌਰ ਨਾਲ ਚਾਕੀ ਮੈੰਗਲ ਨੇ ਉਹਨੂੰ ਮੱਥਾ ਟੇਕਿਆ ਪੈਰੀ ਹੱਥ ਲਾਏ ਬੋਲਿਆ ਸਿਆਣਿਆ ਨਹੀਂ ਮੈਨੂੰ ਨਾ ਭਾਈ ਮੈਂ ਤਾਂ ਸਿਆਣਿਆ ਨਹੀਂ ਐਥੋਂ ਹੀ ਆ ਕੇ ਪਾਸਿਓਂ ਕਿਦਰੋਂ ਬੋਲ ਤੋਂ ਵੀ ਪਛਾਣ ਨਹੀਂ ਆਉਂਦੀ ਨਾ ਭਾਈ ਕੋਈ ਪਤਾ ਨਹੀਂ ਲੱਗਦਾ ਮੈਨੂੰ ਤਾਂ ਰਸੋਈ ਵਿੱਚ ਕੁਸਮੁਸਾ ਸੀ ਸਿਆਲ ਦੀ ਰੁੱਤ ਸੀ ਉਹ ਪ੍ਰਸਿੱੰਨੀ ਦੇ ਸਾਹਮਣੇ ਬੈਠਾ ਸੀ ਚੁੱਲ੍ਹੇ ਦੇ ਚਾਨਣ ਵਿੱਚ ਮਹੰਗਲ ਦਾ ਚਿਹਰਾ ਦਿਸਦਾ ਉਹ ភੋਕਾ ភੋਕਾ ਜਿਹਾ ਹੱਸ ਰਹੀ ਸੀ ਆਖਦੀ ਸੀ ਨਾ ਭਾਈ ਮੇਰੀ ਸਮਝੋਂ ਤਾਂ ਬਾਹਰ ਐ ਤੂੰ ਆਪ ਹੀ ਦੱਸ ਦੇ ਕੌਣ ਐ ਤੂੰ ਬਸ ਜਮਾਂ ਨਹੀਂ ਸਿਆਣਿਆ ਮੈਨੂੰ ਨਾ ਭਾਈ ਉਹ ਫੇਰ ਨਿਕਾ ਨਿਕਾ ਹਸੀ ਤੁਹਾਡਾ ਧੌਂਕਲ ਕਿੱਥੇ ਹੈ ਉਹ ਤਾਂ ਗੁਜ਼ਰ ਗਿਆ ਭਾਈ ਗਿਆ ਉੱਥੇ ਪ੍ਰਸੀਨੀ ਨੇ ਉ ਤਾਂ ਹੱਥ ਕੀਤਾ ਤੇ ਮਹੰਗਲ ਉਹਦਾ ਕੋਈ ਪਤਾ ਨਹੀਂ ਕਈ ਸਾਲ ਹੋ ਗਏ ਉਹਨੇ ਖਾਲੀ ਹੱਥ ਹਿਲਾਇਆ ਮਹੰਗਲ ਆਉਂਦਾ ਨਹੀਂ ਹੁਣ ਕੀ ਪਤਾ ਹੋਊਗਾ ਤਾਂ ਆਜੂਗਾ ਤਾਂ ਫਿਰ ਆ ਬੈਠਾ ਮੈਂ ਮਹੰਗਲਾ ਤੂੰ ਮਹੰਗਲੇ ਹਾਂ ਤੇਰੇ ਸਾਹਮਣੇ ਹੁਣ ਆਉਣਾ ਸਿਆਣ ਚ ਕੀ ਹਾਲੇ ਵੀ ਨਹੀਂ ਪਰਜਾਈ ਨੇ ਦੋਵੇਂ ਹੱਥਾਂ ਦੀ ਤਾੜੀ ਮਾਰੀ ਤੇ ਮੂੰਹੋਂ ਅਜੀਬ ਜਿਹੀ ਆਵਾਜ਼ ਕੱਢੀ ਹੂੰ ਮਹੰਗਲ ਨੇ ਦੁਬਾਰਾ ਉਹਦੇ ਪੈਰ ਫੜੇ ਮੈਂ ਮਰ ਜਾ ਉਹ ਉੱਠ ਕੇ ਖੜੀ ਹੋ ਗਈ ਉਹਦਾ ਹਾਲ ਚਾਲ ਪੁੱਛਣ ਲੱਗੀ ਮੁੰਡਾ ਵੀ ਐ ਮੁੰਡਾ ਕੌਣ ਪੁੱਤ ਆਪਣਾ ਉਹ ਸਮਝੀ ਨਹੀਂ ਮਹੰਗਲ ਨੇ ਜੱਸੀ ਨੂੰ ਹਾਕ ਮਾਰੀ ਤੇ ਕਿਹਾ ਕਿ ਉਹ ਅਗਲੇ ਬਾਰ ਜਾ ਕੇ ਮੈਂ ਇਸ ਨੂੰ ਅੰਦਰ ਬੰਨ ਦੇਵਾਂ ਜੱਸੀ ਨੂੰ ਅਗਲੇ ਬਾਰ ਦਾ ਕੋਈ ਪਤਾ ਨਹੀਂ ਸੀ ਉਦਾਂ ਸਭ ਕਾਜ਼ੇ ਤੋਂ ਅਣਜਾਣ ਸੀ ਤੇ ਫੇਰ ਮਹੰਗਲ ਆਪ ਬੈਠਕ ਦੇ ਬਾਹਰ ਤੋਂ ਬਾਹਰ ਗਿਆ ਮੱਝ ਦਾ ਰੱਸਾ ਫੜ ਕੇ ਅੱਗੇ ਨੂੰ ਹੋ ਗਿਆ ਤਖਤੇ ਖੁੱਲੇ ਹੀ ਸਨ ਉਹਨੇ ਮੱਝ ਅੰਦਰ ਲਿਜਾ ਕੇ ਕਿੱਲੇ ਨਾਲ ਬੰਨ ਦਿੱਤੀ ਖੁਰਲੀ ਉਹੀ ਸੀ ਕਿੱਲੇ ਉਹੀ ਸਨ ਪਰ ਘਰ ਵਿੱਚ ਪਸ਼ੂ ਕੋਈ ਨਹੀਂ ਸੀ ਪਸ਼ੂਆਂ ਲਈ ਨੀਰਾ ਚਾਰਾ ਵੀ ਕਿੱਥੋਂ ਹੋਣਾ ਸੀ ਤਾਈ ਦੇ ਪੈਰੀਂ ਹੱਥ ਲਾ ਓਏ ਜਸੀ ਨੇ ਮੱਥਾ ਟੇਕਿਆ ਤੇ ਬੁੜੀ ਦੇ ਪੈਰੀਂ ਹੱਥ ਲਾ ਦਿੱਤੇ ਉਹ ਅਸੀਸਾਂ ਦੇਣ ਲੱਗੀ ਸਮਝੀ ਅਜੇ ਵੀ ਨਹੀਂ ਬੈਠ ਕੇ ਦੱਸਦਾ ਸਾਹ ਲੈ ਲੀਏ ਮੈੰਗਲ ਨੇ ਕਿਹਾ ਪਰਸਿਨੀ ਦਾ ਸੁਭਾਅ ਸੀ ਉਹ ਕੀੜੇ ਪਤੰਗੇ ਤੋਂ ਆਥਮ ਦੀ ਰੋਟੀ ਸਵੇਹਾ ਹੀ ਪਕਾ ਲੈਂਦੀ ਇਸ ਗੱਲ ਦਾ ਮੈੰਗਲ ਨੂੰ ਪਤਾ ਸੀ ਪਰਸਿਨੀ ਨੇ ਕੱਲ੍ਹ ਵਾਸਤੇ ਵੀ ਸਬਤ ਮੂੰਗੀ ਦੀ ਦਾਲ ਹੁਣੇ ਬਣਾ ਲਈ ਸੀ ਇਸ ਕਰਕੇ ਉਹਨਾਂ ਤੇਨਾਂ ਨੂੰ ਸਰ ਗਿਆ ਆਟਾ ਮੱਕੀ ਦਾ ਉਹਨੇ ਹੋਰ ਗੁੰਨ ਲਿਆ ਘਰ ਵਿੱਚ ਦੇਸੀ ਘਿਓ ਵੀ ਸੀ ਮੈੰਗਲ ਨੂੰ ਆਪਣੇ ਘਰ ਦੀ ਰੋਟੀ ਖਾ ਕੇ ਪੂਰਾ ਆਨੰਦ ਆਇਆ ਐਨੀ ਸਵਾਦ ਰੋਟੀ ਪਿਛਲੇ 15 ਸਾਲਾਂ ਤੋਂ ਕਿਧਰੇ ਨਹੀਂ ਖਾਦੀ ਸੀ ਹਰੀਆਂ ਮਿਰਚਾਂ ਦਾ ਅਚਾਰ ਰਾਈ ਪਾ ਕੇ ਬਣਾਇਆ ਹੋਇਆ ਸਾਬਤ ਮੂੰਗੀ ਦੀ ਦਾਲ ਮਸਾਲੇਦਾਰ ਤੇ ਮੱਕੀ ਦੀਆਂ ਰੋਟੀਆਂ ਇਹ ਪਦਾਰਥ ਹੋਰ ਕਿਧਰੇ ਨਹੀਂ ਸੀ ਪਰ ਜਸੀ ਨੇ ਨਾ ਕੁਮਾਰ ਕੀ ਰੋਟੀ ਖਾਦੀ ਉਹਨੂੰ ਇੱਥੇ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ ਉਹਦਾ ਬਾਪ ਉਹਨੂੰ ਕਿੱਥੇ ਇੱਥੇ ਝੁੱਕ ਲਿਆ ਸੀ ਮੱਝ ਵਾਸਤੇ ਕੱਖ ਮ엥ਗਲ ਗਵੰਡੀਆਂ ਤੋਂ ਮੰਗ ਲਿਆ ਗਵੰਡੀਆਂ ਨੂੰ ਪਤਾ ਲੱਗਿਆ ਤਾਂ ਜਿਵੇਂ ਅਨੋਖਾ ਚੜ ਗਿਆ ਹੋਵੇ ਉਹਨਾਂ ਨੂੰ ਕਹਿਣ ਲੱਗੇ ਹੋਰ ਲੈ ਜਾ ਜੋ ਮਰਜ਼ੀ ਜਿਹੜੀ ਵੀ ਚੀਜ਼ ਦੀ ਲੋੜ ਹੈ ਰੋਟੀ ਟੁੱਕ ਖਾ ਕੇ ਉਹਨਾਂ ਨੇ ਸੁਭਾਤ ਵਿੱਚ ਮੰਜੇ ਢਾਲ ਲਏ ਰਜ਼ਾਈਆਂ ਗੁਦੈਲੇ ਘਰ ਵਿੱਚ ਹੈਗੇ ਸਨ ਤੇ ਉਹਰ ਪਰਜਾਈ ਗੱਲਾਂ ਕਰਨ ਲੱਗੇ ਕਿल्ले ਟੰਗੀ ਲਾਲ ਟੈਣ ਲਗਾਤਾਰ ਵੱਲ ਰਹੀ ਸੀ ਪਿੰਡ ਵਿੱਚ ਬਿਜਲੀ ਆ ਚੁੱਕੀ ਸੀ ਪਰ ਲੰਗੇ ਡੰਗ ਹੀ ਲਾਟੂ ਵੱਲਦੇ ਉਸ ਦਿਨ ਤਾਂ ਸਵੇਰ ਤੋਂ ਹੀ ਬਿਜਲੀ ਨਹੀਂ ਸੀ ਜੱਸੀ ਛੇਤੀ ਹੀ ਸੌਂ ਗਿਆ ਪਹਿਲਾਂ ਤਾਂ ਪਰ ਸਿੰਨੀ ਨੇ ਟੋਂਕਲ ਬਾਰੇ ਸਭ ਦੱਸਿਆ ਉਹਨੂੰ ਮਰੇ ਨੂੰ 7 ਸਾਲ ਬੀਤ ਚੁੱਕੇ ਸਨ ਕਿਵੇਂ ਉਹਦੀਆਂ ਦੋਵੇਂ ਕਲਾਂ ਛੁੱਟ ਪਈਆਂ ਸਨ ਉਧਰ ਟੱਟੀਆਂ ਤੇ ਉਧਰ ਉੱਪਰ ਛੱਲਾਂ ਸ਼ਰੀਕੇ ਦੇ ਬੰਦੇ ਉਹਨੂੰ ਚੁੱਕ ਕੇ ਰੋਡੂ ਸ਼ਾਹ ਦੀ ਮੰਡੀ ਲੈ ਗਏ ਘਰ ਤਾਂ ਉਹਦੀ ਲੋਥ ਆਈ ਪਰ ਸਿੰਨੀ ਆਖ ਰਹੀ ਸੀ ਉਹਦਣ ਮੇਂਗਲਾ ਮੈਂ ਤੈਨੂੰ ਬਹੁਤ ਯਾਦ ਕੀਤਾ ਹਾਏ ਛੋਟਾ ਇੱਥੇ ਹੁੰਦਾ ਤਾਂ ਉਹੀ ਲਾਉਂਦਾ ਜੇ ਤਾ ਨੂੰ ਅੱਗ ਤੇ ਹੋਰ ਪਰਜਾਈ ਦੋਵੇਂ ਹੀ ਰਜ਼ਾਈਆਂ ਵਿੱਚ ਬੈਠੇ ਰੋਂਦੇ ਰਹੇ ਫਿਰ ਪ੍ਰਸਿੰਨੀ ਨੇ ਅੱਖਾਂ ਪੂੰਝੀਆਂ ਖੰਘ ਕੇ ਗਲਾ ਸਾਫ਼ ਕੀਤਾ ਮੰਜੇ ਨੇੜੇ ਹੀ ਥੁੱਕਿਆ ਬੋਲੀ ਹੁਣ ਤੂੰ ਸੁਣਾ ਆਪਦੀ ਕਿੱਥੇ ਰਿਹਾ ਐਨੇ ਸਾਲ ਇਹ ਮੁੰਡਾ ਕੌਣ ਹੈ ਮੈੰਗਲ ਨੇ ਸਰਦਾਰੋ ਦੀ ਸਾਰੀ ਕਹਾਣੀ ਸੁਣਾਈ ਕਿਵੇਂ ਉਹ ਉਹਨੂੰ ਇੱਥੋਂ ਲੈ ਕੇ ਗਿਆ ਕਿਵੇਂ ਉਹ ਲਹਿਰੇਗਾ ਗਾਗੇ ਦੀ ਮੰਡੀ ਕੋਲ ਲੇਲ ਖੁਰਦ ਪਹੁੰਚੇ ਜਵਾਲਾ ਸਿੰਘ ਦੇ ਪਰਿਵਾਰ ਬਾਰੇ ਦੱਸਿਆ ਤੇ ਜਸਮੇਲ ਕੋਰ ਦਾ ਖਾਸ ਤੌਰ ਉਤੇ ਕਹਿਣ ਲੱਗਿਆ ਇਹ ਮੁੰਡਾ ਮਸਾ ਸੱਤ ਵਰਿਆਂ ਦਾ ਸੀ ਜਦੋਂ ਉਹ ਮਰ ਗਈ ਸੱਪ ਲੜ ਕੇ ਮਰ ਗਈ ਸੀ ਮਹੰਗਲ ਚੁੱਪ ਹੋ ਗਿਆ ਜਿਵੇਂ ਅੱਜ ਹੀ ਉਹਨੇ ਆਪਣਾ ਦੁੱਖ ਕਿਸੇ ਨੂੰ ਆਪਣੇ ਨੂੰ ਦੱਸਿਆ ਹੋਵੇ ਉਹਨੂੰ ਅਜੀਬ ਜਿਹੀ ਰਾਹਤ ਮਿਲੀ ਲਾਲ ਟੈਂਡ ਦਾ ਤੇਲ ਮੁੱਕ ਗਿਆ ਪੱਕ ਕਰਕੇ ਬੁਝ ਗਈ ਮਹੰਗਲ ਉੱਠ ਕੇ ਬਾਹਰ ਗਿਆ ਆਸਮਾਨ ਵੱਲ ਚਾੱਕਿਆ ਰਾਤ ਅੱਧੀ ਤੋਂ ਵੱਧ ਬੀਤ ਚੁੱਕੀ ਸੀ ਉਹਨੇ ਮੈਸ ਨੂੰ ਜਾ ਕੇ ਦੇਖਿਆ ਉਹ ਬੇਰ ਪਸਾਰ ਕੇ ਪਈ ਹੋਈ ਸੀ ਪਾਲਾ ਕੋਈ ਖਾਸ ਨਹੀਂ ਸੀ ਅਗਲੇ ਦਿਨ ਸਾਰੇ ਪਿੰਡ ਵਿੱਚ ਚਰਚਾ ਸੀ ਕਿ ਤੁੰਕਲ ਦਾ ਛੋਟਾ ਭਾਈ 15 ਵਰਿਆਂ ਪਿਛੋਂ ਵਾਪਸ ਆ ਗਿਆ ਹੈ ਦੁੱਲੇ ਬਾਜ਼ੀਗਰ ਦੀ ਘਰ ਵਾਲੀ ਸਰਦਾਰੋਂ ਨੂੰ ਉਹੀ ਲੈ ਗਿਆ ਸੀ ਉਹ ਸੁਨਾਮ ਵੱਲ ਕਿਦਰੇ ਜਾ ਟਿਕੇ ਸੰ ਬਾਜ਼ੀਗਰਨੀ ਤਾਂ ਸੱਪ ਲੜ ਕੇ ਮਰ ਗਈ ਉਹਨੇ ਮਹੰਗਲ ਦਾ ਮੁੰਡਾ ਜੰਮਿਆ ਸੀ ਉਹ ਮੁੰਡਾ ਹੁਣ ਨਾਲ ਲੈ ਆਇਆ ਹੈ ਆਂਡੀ ਗਵਾਂਡੀ ਤੇ ਪਿੰਡ ਦੇ ਹੋਰ ਲੋਕ ਤੁੰਕਲ ਦੇ ਘਰ ਆਉਣ ਲੱਗੇ ਕੋਈ ਕੋਈ ਤਾਂ ਜੱਸੀ ਦੇ ਮੂੰਹ ਤੇ ਆਖ ਦਿੰਦਾ ਇਹ ਬਾਜ਼ੀਗਰਨੀ ਦਾ ਮੁੰਡਾ ਹੈ ਜੱਸੀ ਨੂੰ ਬੜੀ ਸ਼ਰਮ ਆਉਦੀ ਉਹ ਧਰਤੀ ਵਿੱਚ ਨਿਗਰ ਨਿਗਰ ਜਾਂਦਾ ਉਹਦੀ ਹੋਂਦ ਤੇ ਪੇਤ ਖੁੱਲ ਰਹੇ ਸਨ ਮਹੰਗਲ ਉਹਨੂੰ ਉਪਰਾ ਉਪਰਾ ਲੱਗਣ ਲੱਗਦਾ ਕੁਝ ਦਿਨਾਂ ਬਾਅਦ ਮਹੰਗਲ ਆਪ ਜਾ ਕੇ ਜੱਸੀ ਨੂੰ ਰੋਡੂ ਸ਼ਾਹ ਦੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਆਇਆ ਲਹਿਰੇਗਾਗੇ ਤੋਂ ਸਕੂਲ ਛੱਡਣ ਦਾ ਸਰਟੀਫਿਕੇਟ ਉਹ ਲੈ ਕੇ ਆਏ ਸਨ ਸਤ ਮੀਲ ਉਹ ਤੁਰ ਕੇ ਜਾਂਦਾ ਤੁਰ ਕੇ ਵਾਪਸ ਆਉਂਦਾ ਥੱਕ ਜਾਂਦਾ ਪੜਾਈ ਵਿੱਚ ਉਹਦਾ ਜੀ ਨਹੀਂ ਲੱਗਦਾ ਸੀ ਪਿੰਡ ਦੇ ਮੁੰਡੇ ਉਹਨੂੰ ਖਿਜਾਉਂਦੇ ਵੀ ਰਹਿੰਦੇ ਓਏ ਬਾਜੀਗਰ ਨਹੀਂ ਦਿਆ ਆਖਦੇ ਲਹਿਰੇਗਾਗੇ ਉਹ ਪੂਰਾ ਹੁਸ਼ਿਆਰ ਸੀ ਇੱਥੇ ਆ ਕੇ ਪਹਿਲਾਂ ਵੀ ਭੁੱਲਣ ਲੱਗਿਆ ਪਰ ਸਿੰਨੀ ਉਹਨੂੰ ਬਹੁਤ ਪਿਆਰ ਕਰਦੀ ਪੁੱਛ ਪੁੱਛ ਕਰਦੀ ਰਹਿੰਦੀ ਉਹਨੂੰ ਵਧੀਆ ਖਾਣ ਨੂੰ ਦਿੰਦੀ ਉਹਦੇ ਨਾਲ ਗੱਲਾਂ ਕਰਦੀ ਉਹਦੀ ਮਾਂ ਬਾਰੇ ਪੁੱਛਦੀ ਆਖਦੀ ਮੈਂ ਵੀ ਤੇਰੀ ਮਾਂ ਤੂੰ ਉਤਰੀਆ ਨਕਰ ਜੀ ਲਾ ਕੇ ਪੜਾਈ ਕਰ ਆਵਦੀ ਅਫਸਰ ਬਣ ਜਾਏਗਾ ਮੱਝ ਖਾਸਾ ਦੁੱਧ ਦਿੰਦੀ ਉਹਨਾਂ ਤਿੰਨਾਂ ਤੋਂ ਮੁੱਕਦਾ ਨਹੀਂ ਸੀ ਮੈਂਗਲ ਮੱਝ ਲੈ ਕੇ ਖੇਤਾਂ ਨੂੰ ਜਾਂਦਾ ਚਾਰ ਲਿਆਉਂਦਾ ਉਹਦੇ ਕੋਲ ਪੈਸੇ ਸਨ ਖਰਚ ਕੋਈ ਖਾਸ ਨਹੀਂ ਸੀ ਕਰਦਾ ਸਾਰਾ ਖਰਚ ਪਰਸਿੰਨੀ ਸਿਰ ਸੀ ਟੌਂਕਲ ਕਈ ਹਜ਼ਾਰ ਰੁਪਏ ਛੱਡ ਗਿਆ ਸੀ ਇਹ ਹੁਣ ਰੋਡੂ ਸ਼ਾਹ ਦੀ ਮੰਡੀ ਵਿਜੇ ਕੁਮਾਰ ਆੜਤੀਏ ਕੋਲ ਜਮਾ ਸੀ ਉਹ ਦਿੱਤੀ ਜੇ ਮਹੀਨੇ ਵਿਆਜ ਹੀ ਐਨਾ ਆ ਜਾਂਦਾ ਜਿਹੜਾ ਉਹਨਾਂ ਤਿੰਨਾਂ ਲਈ ਕਾਫੀ ਸੀ ਵਿਜੇ ਕੁਮਾਰ ਆਪ ਆ ਕੇ ਵਿਆਜ ਦੇ ਜਾਂਦਾ ਇਹ ਰੁਪਈਆ ਟੌਕਲ ਨੇ ਇਹ ਕਹਿ ਕੇ ਵਿਜੇ ਕੁਮਾਰ ਨੂੰ ਫੜਾਇਆ ਹੋਇਆ ਸੀ ਕਿ ਜੇ ਉਹਨੂੰ ਕਦੇ ਕੋਈ ਹੀਮਕੀਮ ਹੋ ਜਾਵੇ ਤਾਂ ਇਹ ਪੈਸਾ ਉਹਦੀ ਘਰ ਵਾਲੀ ਪ੍ਰਸਿੰਨੀ ਦਾ ਹੈ ਉਹਨੂੰ ਦਿੱਤਾ ਜਾਵੇ ਮੰਗਲ ਨੇ ਹਾਲੇ ਕੋਈ ਫੈਸਲਾ ਨਹੀਂ ਕੀਤਾ ਸੀ ਕਿ ਉਹ ਕਿਹੜਾ ਕੰਮ ਸ਼ੁਰੂ ਕਰੇ ਉਹ ਸੱਤ ਵਿੱਚ ਬੈਠ ਜਾਂਦਾ ਤੇ ਲੋਕਾਂ ਨਾਲ ਗੱਲਾਂ ਕਰਦਾ ਵਸਾਕੀ ਤੋਂ ਬਾਅਦ ਉਹ ਇੱਕ ਜੱਟ ਨਾਲ ਸਿਰੀ ਰਲ ਗਿਆ ਇਹ ਜੱਟ ਦੂਜੇ ਅਗਵਾੜੋਂ ਸੀ ਉਹਨਾਂ ਦੇ ਸ਼ਰੀਕੇ ਵਿੱਚੋਂ ਨਹੀਂ ਸੀ ਜੱਸੀ ਨੇ 7ਵੀਂ ਜਮਾਤ ਮਸਾਂ ਹੀ ਪਾਸ ਕੀਤੀ 8ਵੀਂ ਵਿੱਚ ਹੋ ਗਿਆ ਨਵੀਆਂ ਕਿਤਾਬਾਂ ਲੈ ਲਈਆਂ ਪਰ ਉਹਦਾ ਜੀ ਨਹੀਂ ਲੱਗਿਆ ਹਾਲੇ ਤੱਕ ਵੀ ਉਹਨੂੰ ਲਹਿਲ ਖੁਰ ਦੇ ਸੁਕਨੇ ਆਉਂਦੇ ਬੇਬੇ ਜਸਮੇਲ कौर ਇੱਕ ਉੱਤੇ ਚੜੀ ਰਹਿੰਦੀ ਜੱਸੀ ਦਾ ਦਿਲ ਕਰਦਾ ਉਹ ਉਹਨਾਂ ਹੀ ਜੁਆਕਾਂ ਵਿੱਚ ਜਾ ਕੇ ਬੈਠੇ ਉਹਨਾਂ ਨਾਲ ਖੇਡੇ ਤੇ ਲਹਿਰੇ ਗਾਗੇ ਸਕੂਲ ਜਾਇਆ ਕਰੇ ਉਦੀ ਸਿਹਤ ਅੱਧੀ ਵੀ ਨਹੀਂ ਰਹਿ ਗਈ ਸੀ ਉਹ ਸੁੱਕ ਕੇ ਤੰਬੜ ਹੋਇਆ ਪਿਆ ਸੀ ਭੁੱਖ ਨਹੀਂ ਲੱਗਦੀ ਸੀ ਰੋਟੀ ਖਾਣ ਲੱਗਦਾ ਬੁਰਕੀ ਮੂੰਹ ਵਿੱਚ ਫੁੱਲ ਜਾਂਦੀ ਤਾਈ ਪ੍ਰਸੰਨੀ ਦਾ ਪਿਆਰ ਉਹਨੂੰ ਉਪਰਾ ਉਪਰਾ ਲੱਗਦਾ ਉਹਨੂੰ ਆਪਣਾ ਬਾਪ ਵੀ ਉਪਰਾ ਸੀ ਜਿਵੇਂ ਕੋਈ ਹੋਰ ਬੰਦਾ ਉਹਨੂੰ ਜ਼ਬਰਦਸਤੀ ਫੜ ਕੇ ਇਸ ਪਿੰਡ ਵਿੱਚ ਲੈ ਆਇਆ ਹੋਵੇ ਮਈ ਜੂਨ ਦਾ ਮਹੀਨਾ ਸੀ ਸਕੂਲ ਵਿੱਚ ਗਰਮੀ ਦੀਆਂ ਛੁੱਟੀਆਂ ਹਾਲੇ ਹੋਈਆਂ ਨਹੀਂ ਸਨ ਜਸੀ ਨੇ ਪਿਓ ਕੋਲ ਬਹਾਨਾ ਲਾਇਆ ਕਿ ਉਹਨੇ ਦੋ ਕਿਤਾਬਾਂ ਤੇ ਚਾਰ ਕਾਪੀਆਂ ਹੋਰ ਮੁੱਲ ਲੈਣੀਆਂ ਹਨ ਨਵਾਂ ਪੈਨ ਤੇ ਜਿਓਮੈਟਰੀ ਬਾਕਸ ਵੀ ਖਰੀਦਣਾ ਹੈ ਮਹੰਗਲ ਅਨਪੜ ਬੰਦਾ ਸੀ ਉਹਨੂੰ ਇਹਨਾਂ ਚੀਜ਼ਾਂ ਦਾ ਕੋਈ ਪਤਾ ਨਹੀਂ ਸੀ ਉਹਨੇ ਪੁੱਛਿਆ ਤੂੰ ਪੈਸੇ ਦੱਸ ਕਿੰਨੇ ਚਾਹੀਦੇ ਨੇ 30 ਰੁਪਏ ਜੱਸੀ ਨੇ ਕਿਹਾ ਮਹੰਗਲ ਨੇ ਪ੍ਰਸੰਨੀ ਤੋਂ ਉਹਨੂੰ 30 ਰੁਪਏ ਦਿਵਾ ਦਿੱਤੇ ਪ੍ਰਸੰਨੀ ਬੋਲੀ ਤੂੰ ਡੱਡੇ ਮੈਂ ਥੋਂ ਹੀ ਸਿੱਧਾ ਮੰਗ ਲੈਂਦਾ ਤਾਈ ਦੀ ਗੱਲ ਸੁਣ ਕੇ ਉਹ ਸੰਗਣ ਲੱਗਿਆ ਆ ਜੋ ਖੁਸ਼ ਖੁਸ਼ ਦਿਸਦਾ ਸੀ ਬਸਤਾ ਚੁੱਕ ਕੇ ਉਹ ਰੋਡੂ ਸ਼ਾਹ ਨੂੰ ਤੁਰ ਪਿਆ ਪਰ ਸਕੂਲ ਨਹੀਂ ਗਿਆ ਉਹਨੇ ਲਹਿਰੇਗਾਗੇ ਪਹੁੰਚਣ ਲਈ ਕਈ ਦਿਨ ਪਹਿਲਾਂ ਹੀ ਰੋਡੂ ਸ਼ਾਹ ਦੇ ਬਸ ਅੱਡੇ ਤੋਂ ਪੁੱਛ ਰੱਖਿਆ ਸੀ ਕਿਹੜੀ ਕਿਹੜੀ ਥਾਂ ਬਸ ਬਦਲੇਗੀ ਲਹਿਰੇਗਾਗੇ ਤੱਕ ਕਿਰਾਇਆ ਕਿੰਨਾ ਹੈ ਉਧਰ ਮੈੰਗਲ ਤੇ ਪ੍ਰਸੰਨੀ ਕਿੰਨੀ ਹੀ ਰਾਤ ਤੱਕ ਸੁੱਤੇ ਨਹੀਂ ਸੀ ਕਿ ਜੱਸੀ ਅੱਥੋਂ ਨੂੰ ਸਕੂਲੋਂ ਮੁੜਿਆ ਕਿਉਂ ਨਹੀਂ ਪਿੰਡ ਦੇ ਹੋਰ ਸਭ ਮੁੰਡੇ ਆ ਗਏ ਉਹ ਕਿੱਥੇ ਹੈ ਉਹਦੇ ਜਮਾਤੀਆਂ ਤੋਂ ਪਤਾ ਕੀਤਾ ਸੀ ਕਰ ਕਰ ਜਾ ਕੇ ਹਰ ਕੋਈ ਆਖਦਾ ਸੀ ਉਹ ਤਾਂ ਅੱਜ ਸਕੂਲ ਗਿਆ ਹੀ ਨਹੀਂ ਉਹ ਦੂਜੇ ਦਿਨ ਵੀ ਕਿਧਰੋਂ ਨਹੀਂ ਮੁੜਿਆ ਮਹੰਗਲ ਨੂੰ ਪੱਕਾ ਯਕੀਨ ਸੀ ਕਿ ਉਹ ਲਹਿਲ ਖੁਰਦ ਜਾ ਪਹੁੰਚਿਆ ਹੈ ਪਰ ਉਹਦਾ ਦਿਲ ਟਿਕਾਣੇ ਨਹੀਂ ਸੀ ਉਹਦੇ ਤੁਰ ਅੰਦਰ ਕਿਧਰੇ ਸ਼ੱਕ ਜਾਗਦਾ ਕਿਤੇ ਉਹਨੂੰ ਬਾਜੀਗਿਰਨਾ ਕਿਧਰੇ ਲੈ ਗੇ ਹੋਣ ਤੇ ਅਗਾਹ ਕਿਧਰੇ ਲਿਜਾ ਕੇ ਉਹਨੂੰ ਮਾਰ ਦਿੱਤਾ ਹੋਵੇ ਦੁੱਲੇ ਦੇ ਮੁੰਡੇ ਕਿਤੇ ਵੀ ਰਹਿੰਦੇ ਹੋਣ ਉਹਨਾਂ ਨੂੰ ਥੰਮਣ ਵਾਲੇ ਦੀ ਖਬਰ ਤਾਂ ਸਾਰੀ ਪਹੁੰਚਦੀ ਹੋਵੇਗੀ ਪਿੰਡਾਂ ਦੇ ਬੰਦੇ ਆਪਸ ਵਿੱਚ ਕਦੇ ਨਾ ਕਦੇ ਤਾਂ ਮਿਲ ਹੀ ਜਾਂਦੇ ਹਨ ਮਿਲਦੇ ਹਨ ਤਾਂ ਇੱਕ ਦੂਜੇ ਦੇ ਪਿੰਡ ਦੀਆਂ ਗੱਲਾਂ ਵੀ ਜ਼ਰੂਰ ਕਰਦੇ ਹਨ ਉੱਪਰਵੀਆਂ ਗੱਲਾਂ ਤਾਂ ਸੁਭਾਈਕੀ ਮੂਹ ਨਿਕਲ ਦੁਰਦੀਆਂ ਹਨ ਦੋ ਦਿਨ ਮਹੰਗਲ ਤੇ ਪ੍ਰਸੰਨੀ ਕਲਪਦੇ ਰਹੇ ਚੌਥੇ ਦਿਨ ਮਹੰਗਲ ਸਿੰਘ ਦੇ ਨਾਂ ਇੱਕ ਚਿੱਠੀ ਮਿਲੀ ਉਹਨੇ ਬਾਣੀਆਂ ਦੀ ਦੁਕਾਨ ਉੱਤੇ ਜਾ ਕੇ ਚਿੱਠੀ ਪੜਵਾਈ ਇਹ ਲਹਿਲ ਖੁਰਦ ਤੋਂ ਜਸਵੰਤ ਸਿੰਘ ਦੀ ਚਿੱਠੀ ਸੀ ਇਹਨਾਂ ਸੁਣ ਕੇ ਹੀ ਮਹੰਗਲ ਨੂੰ ਅਥਾ ਤਸੱਲੀ ਹੋਈ ਕਿ ਉਹ ਜਿਉਂਦਾ ਹੈ ਲਿਖਿਆ ਸੀ ਕਿ ਉਹ ਹੁਣ ਲਹਿਲ ਖੁਰਦ ਹੀ ਰਹੇਗਾ ਹਮੇਸ਼ਾ ਵਾਸਤੇ ਉਹਦਾ ਬਾਪੂ ਉਹਨੂੰ ਕਦੇ ਵੀ ਲੈਣ ਨਾ ਆਵੇ ਇੱਕ ਦੋ ਦਿਨਾਂ ਤੱਕ ਬੇਬੇ ਜਸਮੀਲ कौर ਉਹਨੂੰ ਲੈਰੇਗਾ ਕਿ ਸਕੂਲ ਦਾਖਲ ਕਰਾਉਣ ਜਾਵੇਗੀ